ਬਿਕਰਮ ਮਜੀਠੀਆ ਦੇ ਕੇਸ ਦਾ ਕੀ ਬਣਿਆ ਜੀ, ਇੱਕ ਮਿੱਤਰ ਕਹਿ ਰਹੇ ਨੇ।
ਬਿਕਰਮ ਮਜੀਠੀਆ ਦੇ ਕੇਸ ਦਾ ਕੱਖ ਨਹੀਂ ਬਣਨਾ ਫਿਲਹਾਲ। ਦੇਖੋ, ਗੱਲ ਇਹ ਆ ਕਿ ਜਿਹੜੀ ਜੇਲ੍ਹ ਹੁੰਦੀ ਆ ਨਾ, ਜੇਲ੍ਹ ਦੀ ਦੁਨੀਆ ਦੇ ਵਿੱਚ ਉਦੋਂ ਤੱਕ ਹਰ ਉਮੀਦ ਗਰੀਬ ਹੁੰਦੀ ਆ ਜਦੋਂ ਤੱਕ ਤੁਹਾਨੂੰ ਅਖੀਰ ਤੇ ਆਵਾਜ਼ ਨਹੀਂ ਵੱਜਦੀ ਕਿ ਆਪਦਾ ਸਮਾਨ ਲੈ ਕੇ ਆ ਜਾ। ਮੈਂ ਰਿਪੀਟ ਕਰ ਦੇਣਾ ਕਿ ਜੇਲ੍ਹ ਦੀ ਦੁਨੀਆ 'ਚ ਉਸ ਵੇਲੇ ਤੱਕ ਹਰ ਉਮੀਦ ਗਰੀਬ ਹੁੰਦੀ ਹੈ ਜਿਸ ਵੇਲੇ ਤੱਕ ਤੁਹਾਨੂੰ ਫਾਈਨਲ ਫਰਲਾ ਆ ਕੇ ਆਵਾਜ਼ ਨਹੀਂ ਵੱਜਦੀ ਕਿ ਆਪਦਾ ਸਮਾਨ ਚੱਕ ਲਿਆ।
ਜੀ।
ਠੀਕ ਹੈ ਨਾ ਜੀ? ਇਹ ਐਵੇਂ ਉੱਥੇ ਅਸੀਂ ਵੇਖੇ ਆ, ਉਹ 4 ਦਿਨਾਂ 'ਚ ਚਲੇ ਜਾਵਾਂਗੇ ਜੀ, ਸਾਡੇ ਕੋਲ ਇੰਨੀ ਕਿੱਲੇ ਆ, ਇੰਨੇ ਕਿੱਲੇ ਆ, ਤੇ ਅਸੀਂ ਉੱਥੇ ਹੱਸਣਾ, ਨਾਲੇ ਬਰੱਸ਼ ਕਰੀ ਜਾਣਾ, ਨਾਲੇ ਉਹ ਝੱਗ ਜਿਹੀ ਦੇ ਵਿੱਚ ਹੀ ਹੱਸੀ ਜਾਣਾ ਕਿ ਵੀਰੇ ਜਿੱਦਣ ਅਸੀਂ ਦਾਖਲ ਹੋਏ ਸੀ ਨਾ ਇਸ ਸਕੂਲ ਦੇ ਵਿੱਚ, ਤੇ ਉਦੋਂ ਸਾਨੂੰ ਵੀ ਲੱਗਦਾ ਸੀਗਾ ਕਿ 2-4 ਦਿਨਾਂ ਬਾਅਦ ਨਾਂ ਕੱਟਿਆ ਜਾਊਗਾ।
ਜੀ ਜੀ
ਠੀਕ ਆ, ਫਿਰ ਭਾਪੇ ਹੋਰੀ ਆ ਕੇ ਦੱਸ ਜਾਂਦੇ ਆ ਕਿ ਹੁਣ 6ਵੇਂ ਮਹੀਨੇ ਦੀ ਪੈ ਗਈ ਆ, ਹੁਣ 8ਵੇਂ ਦੀ ਪੈ ਗਈ ਆ, 10ਵੇਂ ਦੀ, ਵੈਸੇ ਇੱਦਾਂ ਹੀ ਜੀ ਲੱਗ ਰਿਹਾ ਹੁੰਦਾ ਜੀ।
ਜੀ,
ਠੀਕ ਹੈ ਨਾ? ਸੋ ਇਹ ਜੇਲ੍ਹ ਦਾ ਦਸਤੂਰ ਹੈ ਜਨਾਬ ਕਿ ਬਿਕਰਮ ਮਜੀਠੀਆ ਦੀ ਬਹਿਸ ਬਹੁਤ ਲੰਬੀ ਹੋ ਗਈ ਆ। ਹੇਠਲੇ ਮੈਂ ਤੁਹਾਨੂੰ ਇੱਕ ਹੋਰ ਜੁਡੀਸ਼ਰੀ ਦਾ ਦੱਸਦਾ, ਜਿਹੜੇ ਹਾਈ ਪ੍ਰੋਫਾਈਲ ਕੇਸ ਆ ਨਾ, ਛੋਟੇ ਪੱਧਰ ਤੇ ਜਿਹੜੀ ਜੁਡੀਸ਼ਰੀ ਆ, ਜੱਜ ਸਾਹਿਬ ਆ ਜਿਹੜੇ ਜਾਂ ਜੱਜ ਸਾਹਿਬਾਂ ਨੇ, ਉਹ ਮਤਲਬ ਕਿ ਕੋਈ ਜ਼ਿਆਦਾ ਨਿਚੋੜ, ਕੋਈ ਸਿੱਟਾ ਕੱਢਦੇ ਹੀ ਨਹੀਂ। ਉਹਨਾਂ ਨੂੰ ਇਹ ਹੁੰਦਾ ਕਿ ਪੋਲੀਟੀਕਲ ਮਾਮਲਾ ਹੈ, ਲਮਕਾ ਕੇ ਵਮਕਾ ਕੇ ਤੇ ਅਖੀਰ ਆਪਣੇ ਆਪ ਨੂੰ ਬਚਾ ਕੇ ਉੱਤੇ ਭੇਜ ਦਿਓ, ਹਾਈ ਕੋਰਟ ਜਾਣੇ, ਸੁਪਰੀਮ ਕੋਰਟ ਜਾਣੇ। ਸੋ ਇਹ ਪੱਖ ਹੈ ਕਿ ਹਾਲੇ ਮੇਰੇ ਖਿਆਲ ਦੇ ਨਾਲ ਜਾਨ ਨਹੀਂ ਛੁੱਟੇਗੀ। ਤੇ ਇਹ ਹੁੰਦਾ ਕਿ ਜਦੋਂ ਚਾਰਜ ਸ਼ੀਟ ਫਾਈਲ ਹੋ ਗਈ, ਮੈਂ ਤੁਹਾਨੂੰ ਡੇ 1 ਤੋਂ ਕਹਿਣਾ ਕਿ ਉਦਣ ਬੀਬੀ ਥਾਰ ਵਾਲੀ ਵੀ ਬਠਿੰਡੇ ਦੀਆਂ ਸੜਕਾਂ ਤੇ ਤੁਹਾਨੂੰ ਦਿਖਾਈ ਦੇਵੇਗੀ। ਉਦਣ ਹੋ ਸਕਦਾ ਜਿੱਦਣ ਚਾਰਜ ਸ਼ੀਟ ਫਾਈਲ ਹੋ ਗਈ, ਉਸ ਤੋਂ ਬਾਅਦ ਮਜੀਠਾ ਸਾਹਿਬ ਵੀ ਤੁਹਾਨੂੰ ਮੁੱਛਾਂ ਨੂੰ ਤਾਅ ਦਿੰਦੇ ਜਾਂ ਪ੍ਰੈਸ ਕਾਨਫਰੰਸ ਕਰਦੇ ਦਿਖਾਈ ਦੇਣ, ਤੇ ਚਾਰਜ ਸ਼ੀਟਾਂ ਬਸ ਹੋ ਜਾਣਗੀਆਂ, ਹੁਣ ਕੋਈ ਬਹੁਤੀ ਦੂਰ ਦੀ ਗੱਲ ਤੇ ਹੈ ਨਹੀਂ ਕਿ ਸਰ।
ਜੀ ਜੀ ਮਿੰਟੂ ਜੀ, ਚਲੋ ਖੈਰ ਕੋਈ ਉਹ ਦਿਨ ਆਏਗਾ ਤੇ ਆਪਾਂ ਉਸ ਦੀ ਵੀ ਗੱਲ ਕਰਾਂਗੇ। ਬਲਜਿੰਦਰ ਜੀ ਕਹਿ ਰਹੇ ਨੇ ਕਿ ਗਲਤੀ ਤਾਂ ਸਿੱਖਿਆ ਹੁੰਦੀ ਹੈ, ਬਸ਼ਰਤੇ ਦੁਹਰਾ ਨਾ ਹੋਵੇ। ਬਿਲਕੁਲ ਜੀ, ਬਹੁਤ ਸੋਹਣੀ ਗੱਲ ਹੈ ਇਹ ਵੀ ਤੁਹਾਡੀ। ਜੇ ਤਾਂ ਸਿੱਖ ਲਿਆ ਤੇ ਫਿਰ ਤੇ ਬਹੁਤ ਵਧੀਆ ਗੱਲ ਹੈ, ਜੇ ਫਿਰ ਵਾਰੀ-ਵਾਰੀ ਗਲਤੀ ਕਰੀ ਗਏ ਤੇ ਫਿਰ ਉਹ ਮਿਸਟੇਕ ਤੋਂ ਬਲੰਡਰ ਹੋ ਜਾਂਦੀ ਹੈ।